ਲਓ ਜੀ ਮਿੱਤਰੋ, ਆਪਾਂ ਆਹ ਲੇਕ ਦੇ ਉੱਪਰ ਆਏ ਆ ਜੀ। ਦੇਖੋ ਕਿੱਡੇ ਸੋਹਣੇ ਸੋਹਣੇ ਪਹਾੜ ਦੇ ਨਾਲੇ ਲੇਕ ਹੈ ਜਿਵੇਂ।
Uda Walawa dam.
ਉਡਾ ਵਾਲਾ ਡੈਮ ਹੈ ਜੀ ਇਹ।
Sri Lanka big dam.
Sri Lanka ਦਾ ਸਭ ਤੋਂ ਵੱਡਾ ਡੈਮ। ਦੇਖ ਸਕਦੇ, ਦੇਖੋ ਪਾਣੀ ਦੇ ਵਿੱਚ ਖੜੇ ਨੇ ਜੀ ਇਹ ਦਰਖਤ ਤੇ ਕਿੱਡੇ ਵਿਸ਼ਾਲ ਨੇ ਜੀ, ਦੇਖ ਸਕਦੇ ਆ।
ਸਰਦਾਰ ਜੀ ਔਰ ਸੁਗਤ ਨਹਾਉਣ ਚੱਲੇ ਨੇ। ਐ ਗਏ ਪਾਣੀ ਮੇਂ।
ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਖੜੇ ਆ ਜੀ, ਸੁਗਤ ਦੇ ਦੋਸਤ ਨੇ ਜੀ। ਨੇਮ?
ਰੋਸ਼ਨ।
ਰੋਸ਼ਨ। ਰੋਸ਼ਨ ਜੀ ਆ, ਇਹਨਾਂ ਦੇ ਘਰੇ ਖੜੇ ਆ। ਤੇ ਅਸੀਂ, ਮਤਲਬ ਮੈਨੇ ਆਪਣੀ ਲਾਈਫ ਦੇ ਵਿੱਚ ਐਡਾ ਬੜਾ ਨਿੰਬੂਆਂ ਦਾ ਜਿਹੜਾ ਆਹ ਬੂਟਾ ਦੇਖ ਸਕਦੇ ਹੋ ਤੁਸੀਂ, ਤਣਾ ਐਨ ਪੂਰਾ ਤਕੜਾ ਹੈ ਤੇ ਨਿੰਬੂ ਹੀ ਨਿੰਬੂ ਲੱਗੇ ਹੋਏ ਇਹਨੂੰ ਜੀ। ਠੀਕ ਹੈ ਜੀ। ਤੇ ਬਾਕੀ ਬਹੁਤ ਜ਼ਿਆਦਾ ਲੱਗੇ ਹੋਏ ਨਿੰਬੂਆਂ ਦਾ ਕੋਈ ਹਿਸਾਬ ਕਿਤਾਬ ਨਹੀਂ। ਸੋ ਆਪਾਂ ਹੁਣ ਨਿੰਬੂ ਥੱਲਿਓਂ ਚੁੱਕ ਕੇ ਲਿਫਾਫੇ 'ਚ ਪਾ ਕੇ, ਬਲਜਿੰਦਰ ਕੌਰ ਜੀ, ਆਹ ਦੇਖ ਲਓ ਜੀ। ਲਓ। ਲਓ ਜੀ, ਇਦਾਂ ਹੀ ਥੱਲੇ ਗਿਰੀ ਜਾਂਦੇ ਨੇ ਟੁੱਟ ਟੁੱਟ ਕੇ, ਇਹ ਬਹੁਤਾ ਉਹ ਨਹੀਂ ਕਰਦੇ ਹੈਗੇ ਤੇ ਖਾਦ ਬਣੀ ਜਾਂਦੀ ਹੈ ਥੱਲੇ ਇਹਨਾਂ ਦੀ। ਜਿਹੜੇ ਜੀ ਇਹ ਨਿੰਬੂ ਨੇ ਜੀ, ਇਹ ਤੁਸੀਂ ਦੇਖ ਸਕਦੇ ਆ, ਇਹ ਨਿੰਬੂਆਂ ਦਾ ਜਿਹੜਾ ਪ੍ਰਾਈਸ ਹੈਗਾ ਇਹਨਾਂ ਦੇ ਜਿਹੜੇ ਲੱਗੇ ਉਹ ਹੈਗਾ 100 ਰੁਪਏ ਪਰ ਕੇਜੀ।
ਤੇ ਕਦੇ ਕਦੇ 1000 ਰੁਪਏ ਪਰ ਕੇਜੀ ਵੀ ਚਲਿਆ ਜਾਂਦਾ, 1500 ਰੁਪਏ ਕੇਜੀ ਵੀ ਚਲਿਆ ਜਾਂਦਾ। ਤਾਂ ਦਹੀਂ ਦੇ ਵਿੱਚ ਇਹ ਹੈਗਾ ਨਾਰੀਅਲ ਦਾ ਬਣਾਇਆ ਹੋਇਆ ਮਿੱਠਾ ਹਨੀ ਸ਼ਹਿਦ ਬਣਾਇਆ ਵਾ ਇਹ। ਉਹ ਪਾ ਕੇ ਆਪਾਂ ਖਾਵਾਂਗੇ ਇਹਨੂੰ ਹੁਣ। ਇੱਕ ਹੋਰ ਗੱਲ ਮਜ਼ੇਦਾਰ ਜੀ, ਆਹ ਬਾਉਂਡਰੀ ਕਰੀ ਵੀ ਹੈ ਵੈਸੇ, ਉਹ ਪਿੱਛੇ ਬਾਉਂਡਰੀ ਹੈ ਨਹੀਂ ਗੀ, ਉੱਥੇ ਤੱਕ ਹੀ ਕਰੀ ਹੋਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਪਿੱਛੇ ਬਾਉਂਡਰੀ ਹੈ ਨਹੀਂ, ਇਹਨਾਂ ਦੇ ਪਿੱਛੇ ਖੇਤ ਖੇਤ ਜਿਹੇ ਨੇ, ਠੀਕ ਹੈ ਨਾ ਜੀ। ਤੇ ਆਹ ਬਾਉਂਡਰੀ ਕਰੀ ਵੀ ਉਰੇ ਐਵੇਂ ਆਹ ਚਾਦਰਾਂ ਹੀ ਰੱਖੀਆਂ ਵੀਆਂ, ਗੇਟ ਨਹੀਂ ਲਾਇਆ ਵਾ ਹੈਗਾ। ਮੇਰੇ ਕਹਿਣ ਦਾ ਭਾਵ ਇੰਨਾ ਕਿ ਇੱਥੇ ਚੋਰੀ ਚੂਰੀ ਨਹੀਂ ਹੈਗੀ ਬਾਈ। ਅਸੀਂ ਜਾਫਨਾ ਗਏ ਹਾਂ, ਕਾਫੀ ਜਗ੍ਹਾ ਘੁੰਮੇ, ਅਸੀਂ ਲੋਕਾਂ ਦੇ ਘਰੇ ਰਹੇ ਹਾਂ। ਲੋਕੀ ਰਾਤ ਨੂੰ ਕੁੰਡੇ ਕਾਂਡੇ ਨਹੀਂ ਲਾਉਂਦੇ, ਬਸ ਕੁੱਤੇ ਬਿੱਲੀ ਕਰਕੇ, ਜਾਨਵਰ ਕਰਕੇ ਮਾੜਾ ਗੇਟ ਭੇੜ ਦਿੰਦੇ ਆ। ਲੌਕ ਲੂਕ ਨਹੀਂ ਹੈ ਲੋਕਾਂ ਦੇ, ਲੌਕ ਵੀ ਇੱਥੇ ਟੁੱਟੇ ਪਏ ਆ ਤਕਰੀਬਨ। ਤੇ ਅਸੀਂ ਇੱਦਾਂ ਹੀ ਘੁੰਮੀ ਜਾ ਰਹੇ ਹਾਂ ਸ਼੍ਰੀਲੰਕਾ ਦੇ ਵਿੱਚ। ਅਸੀਂ ਨੇ ਅੱਜ ਤੱਕ ਇੱਕ ਵੀ ਦਿਨ ਅਸੀਂ ਨੇ ਕਿਰਾਏ ਦੇ, ਮਤਲਬ ਕਿਸੇ ਹੋਟਲ ਨਹੀਂ ਲਿੱਤਾ ਅਸੀਂ ਨੇ। ਤੇ ਇੱਦਾਂ ਹੀ ਦੋਸਤਾਂ ਦੇ ਘਰੇ ਰਹੀ ਜਾਂਦੇ ਆ। ਮਤਲਬ ਇਹ ਗੁੜੀਆ ਮੇਰੇ ਮਤਲਬ ਪੈਰੀਂ ਹੱਥ ਲਾਉਣ ਲੱਗੀ ਸੀ। ਛੋਟੀਆਂ ਛੋਟੀਆਂ ਕੁੜੀਆਂ ਜੀ ਸਾਡੇ ਉਰੇ ਆਪਣੇ ਸ਼੍ਰੀਲੰਕਾ ਦੇ ਵਿੱਚ ਕੁੜੀਆਂ, ਮਤਲਬ ਕਲਚਰ ਆ ਉਰੇ, ਠੀਕ ਹੈ ਨਹੀਂ? ਚਲੋ ਜਿੱਦਾਂ ਆਪਣੇ ਆਪਣੇ ਕਲਚਰ ਨੇ ਸਾਰਿਆਂ ਦੇ, ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਸਭ ਦੇ ਆਪਣੇ ਆਪਣੇ ਕਲਚਰ ਨੇ, ਠੀਕ ਹੈ ਨਾ? ਤੇ ਇੱਦਾਂ ਹੀ ਬੰਦੇ ਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਠੀਕ ਹੈ ਕਿ ਨਹੀਂ? ਚਲੋ ਆਪਾਂ ਨੂੰ ਨਹੀਂ ਚੰਗਾ ਲੱਗਿਆ ਆਪਾਂ ਤੇ ਮੈਂ ਉਹ ਫਿਰ ਉਲਟੇ ਉਹਦੇ ਲਾਏ ਪੈਰੀਂ ਹੱਥ ਨਾ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਸ ਇੱਦਾਂ ਹੀ ਖੁਸ਼ੀਆਂ ਵੰਡਦੇ ਰਹੋ। ਲਓ ਜੀ, ਐਂ ਹੱਸਦੇ ਵਸਦੇ ਰਹਿਣ ਸਾਰੇ ਘਰ ਜੀ। ਚੱਲਦੇ ਹਾਂ ਹੁਣ ਆਪਾਂ, ਬਾਏ ਬਾਏ ਸਾਰਿਆਂ ਨੂੰ ਇੱਕ ਵਾਰੀ ਫੇਰ। ਲਓ ਜੀ ਮਿੱਤਰੋ, ਆਪਾਂ ਹੁਣ ਜਾ ਰਹੇ ਹਾਂ ਐਲੀਫੈਂਟ ਪਾਰਕ, ਜਿੱਥੇ ਕਿ ਛੋਟੇ ਛੋਟੇ ਐਲੀਫੈਂਟ ਦੇ ਬੱਚਿਆਂ ਨੂੰ ਮਤਲਬ ਦੁੱਧ ਪਿਲਾਇਆ ਜਾਂਦਾ। ਹਾਂ, ਬੇਬੀ ਫੀਡ।
ਇਹ ਦੇਖ ਸਕਦੇ ਹੋ ਜੀ, ਆਪਾਂ ਇਹ ਜਗ੍ਹਾ ਘੁੰਮਣ ਆਏ ਆ। ਜਗ੍ਹਾ ਦਾ ਨਾਮ ਹੈਗਾ ਐਲੀਫੈਂਟ ਟ੍ਰਾਂਜ਼ਿਟ ਹੋਮ ਉਡਾਵਾਲਾ। ਤੇ ਇਹਦੀ ਟਿਕਟ ਹੈਗੀ ਹੈ 1750 ਰੁਪਏ ਸ਼੍ਰੀਲੰਕਨ ਰੁਪੀਸ ਫॉर ਵਨ ਪਰਸਨ, ਫੋਰਨਰਸ ਦੇ ਲਈ। ਤੇ ਇੱਧਰ ਸਰਦਾਰ ਜੀ ਟਿਕਟ ਲੈ ਰਹੇ ਨੇ, ਲਾਈਨ 'ਚ ਖੜੇ ਨੇ। ਤੇ ਦੇਖ ਸਕਦੇ ਹੋ ਫੋਰਨਰਸ ਬਹੁਤ ਜ਼ਿਆਦਾ ਨੇ।
ਟਿਕਟ ਲੈ ਰਹੇ ਹਾਂ ਜੀ ਆਪਾਂ ਇਹਦੀ।
ਤੇ ਸ਼੍ਰੀਲੰਕਨ ਮਨੀ ਐਡਲਟ ਦੀ 1750 ਰੁਪਏ ਫੀਸ ਹੈਗੀ ਆ ਫੋਰਨਰਸ ਦੇ ਲਈ।
ਲਓ ਜੀ, ਆਪਾਂ ਐਂਟਰ ਹੋ ਗਏ।
ਲਓ ਜੀ, ਸਭ ਤੋਂ ਪਹਿਲਾਂ ਦੇਖ ਸਕਦੇ ਹੋ ਤੁਸੀਂ, ਇਹ ਹੈਗਾ ਹਾਥੀ ਦਾ ਹੱਡੀਆਂ ਦਾ ਕੰਕਾਲ ਜੀ ਇਹ। ਪੂਰਾ ਇਹ ਨਟ ਬੋਲਟਾਂ ਜਾਂ ਸਪਰਿੰਗਾਂ ਜਾਂ ਨਾਲ ਦੇਖ ਸਕਦੇ ਹੋ ਤੁਸੀਂ। ਇਹ ਆ ਦੇਖ ਸਕਦੇ ਹੋ ਤੁਸੀਂ, ਛੋਟੇ ਛੋਟੇ ਸਪਰਿੰਗ ਜੇ ਨਟ ਬੋਲਟ ਜੇ ਲਾਏ ਹੋਏ ਨੇ, ਦੇਖ ਸਕਦੇ ਹੋ ਨਾ।
To live around the
ਲਓ ਜੀ, ਸੰਦਗਿਰੀਆ ਇਹਦਾ ਨਾਂ ਹੈ ਜੀ ਐਲੀਫੈਂਟ ਦਾ, ਤੇ ਇਹਦੀ ਆ ਹਿਸਟਰੀ ਤੁਸੀਂ ਤੁਹਾਡੀ ਸਕਰੀਨ ਤੇ ਹੀ ਦੇਖ ਸਕਦੇ ਹੋ ਤੁਸੀਂ।
ਸ਼ੂਟ ਕੀਤਾ ਗਿਆ ਕਈ ਵਾਰੀ।
ਲਓ ਜੀ, ਇਹ ਉਹ ਹਾਥੀਆਂ ਦੇ ਬੱਚੇ ਨੇ ਜੀ, ਜਿਹੜੇ ਕਿ ਅਕਸਰ ਕੋਈ ਟ੍ਰੇਨ ਦੇ ਮੂਹਰੇ ਆ ਜਾਂਦਾ ਹੈ ਜਾਂ ਕੋਈ ਗੋਲੀ ਗੋਲੀ ਮਾਰ ਦਿੰਦਾ ਹੈ ਜਾਂ ਕੁਛ ਹੋਰ ਹੋ ਜਾਂਦਾ, ਐਕਸੀਡੈਂਟਲ ਹੁੰਦੇ ਨੇ ਜਿਹੜੇ ਇਹ। ਤੇ ਇਹ ਉਹਨਾਂ ਦੇ ਮਤਲਬ ਛੋਟੇ ਛੋਟੇ ਬੱਚੇ ਜਿਨ੍ਹਾਂ ਦੀਆਂ ਮਾਵਾਂ ਮਰ ਜਾਂਦੀਆਂ, ਫਿਰ ਇਹਨਾਂ ਨੂੰ ਇੱਥੇ ਲਿਆਇਆ ਜਾਂਦਾ ਜੀ, ਠੀਕ ਹੈ ਜੀ। ਤੇ ਇੱਥੇ ਲਿਆ ਕੇ ਫਿਰ ਇਹਨਾਂ ਨੂੰ ਮਤਲਬ ਖਾਣਾ ਪੀਣਾ ਦਿੱਤਾ ਜਾਂਦਾ ਹੈ। ਖਾਣਾ ਪੀਣਾ ਦੇ ਕੇ ਜਦੋਂ ਇਹ ਵੱਡੇ ਹੋ ਜਾਂਦੇ ਨੇ, ਫਿਰ ਇਹਨਾਂ ਨੂੰ ਦੁਬਾਰਾ ਫਿਰ ਉਸੇ ਜਗ੍ਹਾ ਜੰਗਲ ਦੇ ਵਿੱਚ ਛੱਡ ਦਿੱਤਾ ਜਾਂਦਾ ਜੀ। ਇਹ ਸੱਟ ਇਹਦਾ ਪੈਰ ਹੈ ਹੀ ਨਹੀਂ ਗਾ ਇਹਦਾ, ਦੇਖ ਸਕਦੇ ਆ। ਆ ਗਏ ਛੋਟੇ ਛੋਟੇ, ਦੇਖੋ, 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 ਆਹ ਦੇਖੋ ਕਿਵੇਂ ਇੱਕ ਦੂਏ ਦੇ ਪਿੱਛੇ ਵੱਜਦੇ ਨੇ। ਭੁੱਖ ਲੱਗੀ ਵੀ ਹੈ ਜੀ, ਭੁੱਖੇ ਭਾਰੇ ਵੀ ਹੁੰਦੇ ਇੱਕ ਦੂਏ ਨਾਲ। ਆਹ ਦੇਖੋ, ਉਹ ਮਾਰਿਆ ਖੰਡਾ ਕੇ ਉਹਨੇ।
ਉਹ ਉਹਨਾਂ ਨੂੰ ਰੋਕਿਆ ਵਾ, ਉਹਦੇ ਨਾਲ
ਇਹਨਾਂ ਨੂੰ ਹਜੇ ਦੇ ਰਹੇ ਆ ਫੀਡ ਤੇ ਇਹ ਇੱਧਰਲੀ ਸਾਈਡ ਇਹ ਰੋਕੇ ਹੋਏ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਪੈਪ ਅਤੇ ਕੀਪ ਦੇ ਦੁਆਰਾ ਦੁੱਧ ਪਿਲਾਇਆ ਜਾ ਰਿਹਾ ਇਹਨਾਂ ਨੂੰ। ਨੂੰ ਆ ਗਿਆ, ਹੁਣ ਇਹ ਖਾਊਗਾ ਕੋਈ ਇਹ ਆਪਣਾ। ਉਹ ਆ ਕੇ ਵਿੱਚ ਵੱਜਿਆ। ਉਹ ਲੈ ਗਿਆ, ਸਾਰਾ ਹੀ ਲੈ ਗਿਆ ਜੀ। ਆਹ ਦੇਖੋ, ਉਹ ਕਹਿੰਦਾ ਮੈਂ ਇਕੱਲਾ ਹੀ ਖਾਊਂਗਾ। ਲਓ ਜੀ, ਮਿਊਜ਼ੀਅਮ ਹੈ ਜੀ ਇਹ। ਆਓ ਲੈ ਚੱਲਦੇ ਅੰਦਰ, ਦਿਖਾਉਂਦੇ ਫਿਰ ਆਪਾਂ।
ਆ ਦੇਖੋ ਜੀ, ਆ ਸਿਰ ਖੋਲ੍ਹਿਆ ਪਿਆ ਜੀ ਇਹਦਾ। ਆ ਜੀ ਚੂਲਾ ਲੱਗਦਾ, ਚੂਲਾ, ਹਾਥੀ ਦਾ ਚੂਲਾ ਲੱਗਦਾ ਵੱਡਾ। ਦੇਖੋ ਜੀ, ਆ ਵੀ ਇੱਕ ਮਤਲਬ ਹਾਥੀ ਦਾ ਸਿਰ ਆ। ਹਾਥੀ ਦਾ ਦਿਲ ਆ ਜੀ ਇਹ। ਤੁਸੀਂ ਆਹ ਬ੍ਰੇਨ ਆ ਜੀ ਹਾਥੀ ਦਾ, ਦੇਖ ਲਓ ਜੀ। ਇਹ ਵੀ ਲਿਕੁਇਡ ਫਾਰਮ ਦੇ ਵਿੱਚ ਕੁਛ ਸੀ, ਮਤਲਬ ਕੈਮੀਕਲ ਲਾ ਕੇ ਰੱਖਿਆ ਹੋਇਆ ਜੀ ਇਹ।
වකුගඩු.
ਤੇਲ। ਤੇ ਆਹ ਅੱਖ ਹੈ ਜੀ ਆਹ। ਆ ਜੀ ਦੇਖ ਸਕਦੇ ਆ, ਇਹ ਬਣਾਈਆਂ ਹੋਈਆਂ ਨੇ ਜੀ, ਇਹ ਮਤਲਬ ਪੈਰ ਬਣਾਏ ਹੋਏ ਨੇ, ਲੱਤਾਂ ਬਣਾਈਆਂ ਹੋਈਆਂ ਨੇ, ਜਿਨ੍ਹਾਂ ਨੂੰ ਮਤਲਬ ਜਿਹੜੇ ਜ਼ਖਮੀ ਹੋ ਜਾਂਦੇ ਨੇ, ਆ ਵੱਡੇ ਦੀ, ਛੋਟੇ ਦੀ, ਛੋਟੇ ਦੀ। ਆਹ ਦੇਖ ਲਓ ਜੀ, ਦੰਦ ਖਾਣ ਵਾਲੇ ਆਹ ਵਾਲੇ ਨੇ, ਦੇਖ ਲਓ ਕਿੱਡੇ ਵੱਡੇ ਵੱਡੇ ਦੰਦ ਨੇ, ਦੇਖ ਸਕਦੇ ਤੁਸੀਂ। ਆਹ ਉਸ ਤੋਂ ਛੋਟੇ ਦੇ, ਤੇ ਆਹ ਉਸ ਤੋਂ ਛੋਟੇ ਦੇ, ਬੱਚੇ ਦੇ ਨੇ ਇਹ। ਬੱਚਾ ਵੱਡਾ, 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 ਅੱਗੇ ਅੱਗੇ ਕਰਕੇ ਇਹ ਐਦਾਂ ਨੇ ਹੈਗੇ, ਦੇਖ ਸਕਦੇ ਤੁਸੀਂ।